ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ red sauce pasta ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤੇ ਆਓ ਹੁਣ pasta ਬਣਾਉਣਾ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਇੱਕ ਵੱਡੀ ਕੌਲੀ ਭਰ ਕੇ ਪਾਸਤੇ ਦੀ ਲਈ ਏ। pasta ਤੁਸੀਂ ਕਿਸੇ ਵੀ ਸ਼ੇਪ ਦਾ ਲੈ ਸਕਦੇ ਜੇ। ਸਭ ਤੋਂ ਪਹਿਲੇ ਹੁਣ ਅਸੀਂ ਪਾਸਤੇ ਨੂੰ ਬੋਇਲ ਕਰਾਂਗੇ। ਪਾਸਤੇ ਨੂੰ ਬੋਇਲ ਕਰਨ ਲਈ ਪੈਨ ਵਿੱਚ 4 ਤੋਂ 5 ਕੱਪ ਪਾਣੀ ਪਾ ਕੇ ਪਾਣੀ ਗਰਮ ਰੱਖਾਂਗੇ। ਪਾਣੀ ਨੂੰ ਗਰਮ ਹੋਣ ਦੇਵਾਂਗੇ। ਅੱਧਾ ਚਮਚ ਇਹਦੇ ਵਿੱਚ ਨਮਕ ਪਾ ਲਾਂਗੇ। ਇੱਕ ਚਮਚ ਇਹਦੇ ਵਿੱਚ ਓਲਿਵ ਆਇਲ ਪਾ ਲਾਂਗੇ। ਪਾਣੀ ਹੁਣ ਬੋਇਲ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ pasta ਪਾ ਦਾਂਗੇ। 10 ਤੋਂ 12 ਮਿੰਟ ਲਈ ਪਾਸਤੇ ਨੂੰ ਹੁਣ ਬੋਇਲ ਹੋਣ ਦਵਾਂਗੇ। ਜਦ ਤੱਕ ਸਾਡਾ pasta ਬੋਇਲ ਹੁੰਦਾ ਏ, ਉਨੀ ਦੇਰ ਤੱਕ ਅਸੀਂ ਦੂਸਰੇ ਪੈਨ ਵਿੱਚ ਪਾਣੀ ਪਾ ਕੇ ਇਹਦੇ ਵਿੱਚ 4 ਟਮਾਟਰ ਪਾ ਦਾਂਗੇ ਤੇ 4 ਹੀ ਅਸੀਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਪਾ ਕੇ ਇਹਨਾਂ ਨੂੰ ਬੋਇਲ ਕਰ ਲਾਂਗੇ। ਟਮਾਟਰ ਹੁਣ ਬੋਇਲ ਹੋ ਗਏ ਆ, ਇਹਨਾਂ ਦਾ ਛਿਲਕਾ ਲੱਥਣ ਲੱਗ ਗਿਆ ਏ। ਇਹਨਾਂ ਨੂੰ ਠੰਡੇ ਪਾਣੀ ਵਿੱਚ 1 ਮਿੰਟ ਲਈ ਪਾ ਦਾਂਗੇ। ਠੰਡੇ ਪਾਣੀ ਵਿੱਚ ਇਹਨਾਂ ਨੂੰ ਪਾਉਣ ਨਾਲ ਇਹਨਾਂ ਦਾ ਛਿਲਕਾ ਬੜੀ ਆਸਾਨੀ ਨਾਲ ਲੱਥ ਜਾਂਦਾ ਹੈ। ਛਿਲਕਾ ਉਤਾਰ ਕੇ ਇਹਨਾਂ ਨੂੰ ਗ੍ਰਾਈਂਡਿੰਗ ਜਾਰ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ। ਇੱਧਰ ਹੁਣ ਸਾਡਾ pasta ਵੀ ਬੋਇਲ ਹੋ ਗਿਆ ਏ। ਚੈੱਕ ਕਰਦੇ ਆ ਇਹਨੂੰ। ਬਸ ਇਸ ਤੋਂ ਬਾਅਦ ਇਹਨੂੰ ਬੋਇਲ ਨਹੀਂ ਕਰਨਾ। ਹੁਣ ਅਸੀਂ ਇਹਨੂੰ ਛਾਣ ਲਾਂਗੇ। ਇੱਕ ਛਾਨਣੀ ਦੀ ਹੈਲਪ ਨਾਲ ਹੁਣ ਪਾਸਤੇ ਨੂੰ ਛਾਣ ਲਾਂਗੇ। ਇਹਦੇ ਉੱਪਰ ਹੁਣ ਠੰਡਾ ਪਾਣੀ ਪਾ ਦਾਂਗੇ ਤਾਂ ਕਿ pasta ਓਵਰ ਕੁੱਕ ਨਾ ਹੋ ਜਾਏ। ਪਾਸਤੇ ਨੂੰ ਹੁਣ ਇੱਕ ਵੱਡੇ ਬਾਉਲ 'ਚ ਕੱਢ ਲਾਂਗੇ। ਇੱਕ ਚਮਚ ਇਹਦੇ ਵਿੱਚ ਓਲਿਵ ਆਇਲ ਪਾ ਦਾਂਗੇ। ਮਿਕਸ ਕਰ ਦਾਂਗੇ ਇਹਨੂੰ ਤਾਂ ਕਿ ਸਾਡਾ pasta ਚਿਪਚਿਪਾ ਨਾ ਹੋਏ। ਹੁਣ ਇੱਕ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ। ਇੱਕ ਚਮਚ ਇਹਦੇ ਵਿੱਚ ਮੱਖਣ ਪਾ ਦਾਂਗੇ।
ਨਾਲ ਹੀ ਅਸੀਂ 1 ਤੋਂ 2 ਚਮਚ ਇਹਦੇ ਵਿੱਚ ਓਲਿਵ ਆਇਲ ਪਾ ਦਾਂਗੇ। ਇੱਕ ਛੋਟਾ ਚਮਚ ਬਰੀਕ ਕੱਟਿਆ ਹੋਇਆ ਲਸਣ ਪਾ ਦਾਂਗੇ। ਲਸਣ ਨੂੰ ਹਲਕਾ ਜਿਹਾ ਪਕਾ ਲਾਂਗੇ, ਬਹੁਤ ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ, ਬਸ 1 ਮਿੰਟ ਲਈ ਇਹਨੂੰ ਪਕਾ ਲਾਂਗੇ। ਹੁਣ ਇਹਦੇ ਵਿੱਚ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਹਲਕਾ ਜਿਹਾ ਪਕਾ ਲਾਂਗੇ, 1 ਮਿੰਟ ਦੇ ਕਰੀਬ ਇਹਨੂੰ ਵੀ ਪਕਾ ਲਾਂਗੇ। ਪਿਆਜ਼ ਦਾ ਰੰਗ ਹੁਣ ਥੋੜਾ ਥੋੜਾ ਬਦਲ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਬਰੀਕ ਕੱਟ ਕੇ ਸ਼ਿਮਲਾ ਮਿਰਚ ਪਾ ਦਾਂਗੇ। ਸ਼ਿਮਲਾ ਮਿਰਚ ਨੂੰ ਵੀ ਹੁਣ ਥੋੜੀ ਦੇਰ ਲਈ ਪਕਾ ਲਾਂਗੇ। ਸ਼ਿਮਲਾ ਮਿਰਚ ਨੂੰ ਬਸ ਇੰਨਾ ਹੀ ਪਕਾਵਾਂਗੇ, ਇਹਦੇ ਵਿੱਚ ਕਰੰਚ ਰਹਿਣਾ ਚਾਹੀਦਾ ਹੈ, ਓਵਰ ਕੁੱਕ ਨਹੀਂ ਕਰਨਾ ਇਹਨੂੰ। ਹੁਣ ਅਸੀਂ ਇਹਦੇ ਵਿੱਚ ਟਮਾਟਰਾਂ ਦੀ ਪਿਊਰੀ ਪਾ ਦਾਂਗੇ। ਅੱਧਾ ਚਮਚ ਇਹਦੇ ਵਿੱਚ ਨਮਕ ਪਾ ਦਾਂਗੇ। 1 ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਅੱਧਾ ਚਮਚ ਗਰਮ ਮਸਾਲਾ, ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। 1 ਚਮਚ ਇਹਦੇ ਵਿੱਚ ਓਰੀਗੈਨੋ ਪਾ ਦਾਂਗੇ। ਅੱਧਾ ਚਮਚ ਚਿੱਲੀ ਫਲੇਕਸ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨਾਂ ਨੂੰ। 2 ਚਮਚ ਇਹਦੇ ਵਿੱਚ ਟਮਾਟੋ ਕੈਚਅਪ ਪਾ ਦਾਂਗੇ। 1 ਚਮਚ ਪੀਜ਼ਾ pasta sauce ਪਾਵਾਂਗੇ। ਮਿਕਸ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ pasta ਪਾ ਦਾਂਗੇ।
ਇੱਕ ਮਿੰਟ ਲਈ ਪਾਸਤੇ ਨੂੰ ਸਾਰੇ ਮਸਾਲਿਆਂ 'ਚ ਪਕਾ ਲਾਂਗੇ ਤਾਂ ਕਿ ਸਾਰੇ ਮਸਾਲਿਆਂ ਦਾ ਟੇਸਟ ਜਿਹੜਾ ਪਾਸਤੇ ਦੇ ਅੰਦਰ ਤੱਕ ਚਲਾ ਜਾਏ। pasta ਸਾਡਾ ਬਣ ਕੇ ਤਿਆਰ ਆ। ਗੈਸ ਦੀ ਫਲੇਮ ਬੰਦ ਕਰ ਦਾਂਗੇ। ਪਾਸਤੇ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਪਾਸਤੇ ਨੂੰ ਮੈਂ ਇੱਕ ਪਲੇਟ 'ਚ ਕੱਢ ਲਿਆ ਏ। ਬਹੁਤ ਹੀ ਟੇਸਟੀ pasta ਬਣ ਕੇ ਤਿਆਰ ਹੋਇਆ ਏ। ਜੇ ਤੁਸੀਂ ਇਸੇ ਤਰ੍ਹਾਂ pasta ਬਣਾਓਗੇ ਤਾਂ ਬੱਚੇ ਇਸ ਨੂੰ ਬਹੁਤ ਪਸੰਦ ਕਰਨਗੇ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।